ਇੰਡੀਆ ਪਾਕਿਸਤਾਨ ਦੀ ਜੰਗ ਵਿੱਚ ਕੌਣ ਜਿੱਤਿਆ, ਕੌਣ ਹਾਰਿਆ, ਸ਼ਾਇਦ ਇਹ ਜ਼ਰੂਰੀ ਹੈ ਜਾਂ ਨਹੀਂ ਵੀ, ਪਰ ਸਭ ਤੋਂ ਵੱਧ ਜ਼ਰੂਰੀ ਕੀ ਹੈ ਕਿ ਦੁਨੀਆ 'ਚ ਕੀ ਚੱਲ ਰਿਹਾ, ਆਪਣੇ ਬੰਦੇ ਉਸ ਦੇ ਕੈਪੇਬਲ ਹੈ ਤੇ ਤੁਸੀਂ ਕਿਹੜੇ ਉਹ ਕਰੀਅਰ ਨੇ ਜਿਹੜੇ ਸ਼ੁਰੂ ਕਰ ਸਕਦੇ ਹੋ 2025 ਦੇ ਵਿੱਚ ਤੇ ਚੰਗਾ ਰੁਪਈਆ ਬਣਾ ਸਕਦੇ ਹੋ। ਅੱਜ ਆਪਾਂ AI 'ਚ ਗੱਲ ਕਰਾਂਗੇ ਕਿ ਕਿਹੜੇ ਕਿਹੜੇ ਜੌਬ ਰੋਲਸ ਨੇ, ਬੋਥ ਕੋਡਿੰਗ 'ਚ ਵੀ ਤੇ ਨਾਨ ਕੋਡਿੰਗ 'ਚ ਵੀ, ਜਿਹੜੇ ਅੱਗੇ ਆਉਣ ਵਾਲੇ ਨੇ, ਤਾਂ ਜੋ ਤੁਸੀਂ ਉਹਨਾਂ ਸਕਿੱਲਸ ਨੂੰ ਸਿੱਖ ਸਕੋ, ਤਾਂ ਜੋ ਜੋ ਦੁਨੀਆ ਲੈਵਲ ਤੇ ਚੱਲ ਰਿਹਾ ਆਪਾਂ ਉਹਦੇ ਸਿੰਕ ਰਹਿ ਸਕੀਏ। ਤਾਂ ਸਭ ਤੋਂ ਪਹਿਲਾਂ AI ਨੂੰ ਸਮਝਣ ਤੋਂ ਪਹਿਲਾਂ ਆਪਾਂ ਨੂੰ ਸਮਝਣਾ ਪਊ ਕਿ LLM ਕੀ ਹੁੰਦੇ ਆ। LLM ਹੁੰਦੇ ਆ ਲਾਰਜ ਲੈਂਗੁਏਜ ਮਾਡਲ। ਇਹਨੂੰ ਸੌਖਾ ਕਰ ਦਿੰਦਾ ਮੈਂ ਤੁਹਾਡੇ ਸਾਰਿਆਂ ਲਈ। ਤੁਸੀਂ ਮੰਨ ਲਓ ਕਿ ਇੱਕ ਲਾਇਬ੍ਰੇਰੀ ਆ, ਲਾਇਬ੍ਰੇਰੀ 'ਚ ਕਰੋੜਾਂ ਕਿਤਾਬਾਂ ਪਈਆਂ ਨੇ। ਹੁਣ ਉੱਥੇ ਬਾਹਰ ਇੱਕ ਬੰਦਾ ਬਿਠਾਇਆ ਜਾਂ ਇੱਕ ਏਜੰਟ ਬਿਠਾਇਆ ਜਿਹਨੇ ਉਹ ਸਾਰੀਆਂ ਕਿਤਾਬਾਂ ਪੜ੍ਹੀਆਂ ਹੋਈਆਂ ਨੇ। ਤੁਸੀਂ ਉਹਦੇ ਤੋਂ ਜਾ ਕੇ ਕੋਈ ਵੀ ਕੁਐਸਚਨ ਪੁੱਛੋਗੇ, ਉਹਨੇ ਉਹ ਕਿਤਾਬਾਂ ਨਾਲ ਤੁਹਾਨੂੰ ਜਵਾਬ ਦੇ ਦੇਣਾ। ਤਾਂ AI ਇਦਾਂ ਕੰਮ ਕਰਦੀ ਹੈ। ਤਾਂ AI ਕੀ ਹੈ? ਉਹਦੇ ਟ੍ਰੇਨਿੰਗ ਮਾਡਲਸ ਹੁੰਦੇ ਨੇ ਜਿਹਦੇ ਤੇ ਉਹ ਬੇਸਡ ਕੰਮ ਹੈ ਜਿਹੜਾ ਉਹ ਅੱਗੇ ਕਰਦੀ ਆ। ਹੁਣ ਸਭ ਤੋਂ ਪਹਿਲਾਂ ਨਾਨ ਕੋਡਿੰਗ ਜੌਬਸ ਕਿਹੜੀਆਂ ਨੇ, ਕਿ ਜਿਹੜੇ ਬੰਦਿਆਂ ਨੂੰ ਕੋਡਿੰਗ ਨਹੀਂ ਆਉਂਦੀ ਉਹ ਕਿਹੜੀਆਂ-ਕਿਹੜੀਆਂ ਫੀਲਡਾਂ ਨੇ ਜਿਹੜੀਆਂ 'ਚ ਉਹ ਯੂਜ਼ ਕਰ ਸਕਦੇ ਨੇ ਤੇ ਅੱਗੇ ਚੰਗਾ ਪੈਸਾ ਬਣਾ ਸਕਦੇ। ਸਭ ਤੋਂ ਪਹਿਲਾਂ ਇਹਨਾਂ 'ਚ ਆਉਂਦੀ ਹੈ ਜਨਰੇਟਿਵ AI। ਜਨਰੇਟਿਵ AI ਹੁੰਦੀ ਹੈ AI ਨਾਲ ਕੁਝ ਜਨਰੇਟ ਕਰਨਾ। ਉਹ ਇਮੇਜ ਵੀ ਹੋ ਸਕਦੀ ਹੈ, ਉਹ ਵੀਡੀਓ ਵੀ ਹੋ ਸਕਦੀ ਹੈ। ਤੇ ਆਉਣ ਵਾਲੇ ਟਾਈਮ ਦੇ ਵਿੱਚ ਜਨਰੇਟਿਵ AI ਦੇ ਵਿੱਚ ਜਿਹੜੇ ਵੀ ਬੰਦੇ ਕੰਮ ਕਰਨਗੇ, ਉਹ ਮਾਰਕੀਟਿੰਗ ਹੋ ਗਈ, ਮੀਡੀਆ ਇੰਡਸਟਰੀ ਹੋ ਗਈ, ਡਿਜੀਟਲ ਮਾਰਕੀਟਿੰਗ ਹੋ ਗਈ, ਵੀਡੀਓ ਐਡੀਟਿੰਗ ਹੋ ਗਈ, ਕੰਟੈਂਟ ਹੋ ਗਈ, ਉਹਨਾਂ ਦੇ ਵਿੱਚ ਉਹਨਾਂ ਦੀ ਜਿਹੜੀ ਡਿਮਾਂਡ ਆ ਉਹ ਇੱਕਦਮ ਬਹੁਤ ਜ਼ਿਆਦਾ ਵੱਧ ਜੂ। ਇਹਨੂੰ ਤੁਸੀਂ ਇਹ ਮੰਨ ਲਓ ਕਿ ਅੱਜ ਤੁਸੀਂ ਚੈਟ GPT ਤੋਂ ਜਿਬਲੀ ਆਰਟ ਬਣਾ ਲੈਂਦੇ ਹੋ, ਤਾਂ ਉਹਦੇ ਤੋਂ ਥੰਬਨੇਲ ਬਣਨੇ, ਉਸ ਤੋਂ ਬਾਅਦ ਇਮੇਜ ਟੂ ਵੀਡੀਓ ਜਿਹੜੀ ਸੋਰਾ ਹੈ ਜਾਂ ਹੋਰ ਇੱਦਾਂ ਦੇ ਮਾਡਲਸ ਨੇ ਜਿਹੜੀ ਇਹ ਵੀਡੀਓ ਬਣਾ ਦਿੰਦੇ ਨੇ ਇੱਕ ਪ੍ਰੋਮਪਟ ਤੋਂ, ਉਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਇਹਦੇ ਵਿੱਚ ਇੰਕਲੂਡ ਹੋ ਜਾਂਦੀਆਂ ਨੇ। ਤੇ ਇਹਦੇ ਵਿੱਚ ਤੁਸੀਂ ਜਿਹੜੇ ਕੰਮ ਸਿੱਖਣੇ ਨੇ ਉਹ ਜਨਰੇਟਿਵ AI ਨੂੰ ਮੈਂ ਕਿਵੇਂ ਪ੍ਰੋਮਪਟ ਇੰਜੀਨੀਅਰਿੰਗ ਨਾਲ ਵੀਡੀਓ ਜਨਰੇਟ ਕਰ ਸਕਦਾ, ਇਮੇਜ ਜਨਰੇਟ ਕਰ ਸਕਦਾ, 3D model generate ਕਰ ਸਕਦਾ, ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਯੂਜ਼ ਹੋਣਗੀਆਂ। ਉਸ ਤੋਂ ਬਾਅਦ ਜਿਹੜੀ ਹੈਗੀ ਕੋਡਿੰਗ ਦੇ ਲਈ, ਕੋਡਿੰਗ ਦੇ ਵਿੱਚ ਸਭ ਤੋਂ ਜਿਹੜੀ ਵੱਡੀ ਲਾਈਨ ਖੁੱਲੂਗੀ ਉਹ ਖੁੱਲੂਗੀ AI ਤੇ ਮਸ਼ੀਨ ਲਰਨਿੰਗ ਦੀ ਡਿਵੈਲਪਮੈਂਟ ਦੀ। ਤਾਂ AI ਤੇ ਮਸ਼ੀਨ ਲਰਨਿੰਗ ਦੀ ਡਿਵੈਲਪਮੈਂਟ ਹੁੰਦੀ ਹੈ ਕਿ AI ਦੇ ਮਾਡਲਸ ਬਣਾਉਣੇ, ਉਹਨਾਂ ਨੂੰ ਟ੍ਰੇਨ ਕਰਨਾ। ਇਹਦੇ ਲਈ ਤੁਹਾਨੂੰ ਪਾਈਥਨ, ਟੈਂਸਰਫਲੋ, ਲੈਂਗਚੇਨ ਇੱਦਾਂ ਦੇ ਜਿਹੜੇ ਮਾਡਲਸ ਨੇ, ਇੱਦਾਂ ਦੇ ਜਿਹੜੇ ਲੈਂਗੁਏਜ ਨੇ, ਉਹ ਤੁਹਾਨੂੰ ਆਉਣੀਆਂ ਚਾਹੀਦੀਆਂ ਨੇ। ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੂੰ ਤੁਸੀਂ AI engineer, ML engineer ਇਹ ਕਹਿ ਕੇ ਜਿਹੜੀਆਂ ਸਕਿੱਲ ਸੈੱਟ ਹੈ ਉਹ ਮਾਰਕੀਟ ਵਿੱਚ ਆਊਗਾ, ਤੇ ਇਹ ਜਿਹੜੀਆਂ ਜੌਬਸ ਹੈ ਉਹ ਤੁਹਾਨੂੰ ਮਾਰਕੀਟ ਦੇ ਵਿੱਚ ਦੇਖਣ ਨੂੰ ਮਿਲਦੀਆਂ। ਉਸ ਤੋਂ ਬਾਅਦ ਜਿਹੜੀ ਅਗਲੀ ਫੀਲਡ ਜਿਹੜੀ AI ਦੇ ਵਿੱਚ ਆ ਜਾਂਦੀ ਹੈ ਉਹ ਹੈ ਡਾਟਾ ਸਾਇੰਸ ਤੇ ਡਾਟਾ ਐਨਾਲਿਸਟ। ਹੁਣ ਇਹ ਵੀ ਕੋਡਿੰਗ ਦੇ ਰਿਲੇਟਡ ਹੀ ਜੌਬ ਹੈ। ਹੁਣ ਮੰਨ ਲਓ ਜਿਹੜੇ AI ਦੇ ਮਾਡਲ ਬਣਨੇ ਨੇ, ਰਾਈਟ, ਜਿਹੜੇ ਮਾਡਲ ਟ੍ਰੇਨ ਹੋਣੇ ਨੇ, ਉਹਨਾਂ ਨੂੰ ਬਣਾਊ ਕੌਣ? ਉਹਨਾਂ ਨੂੰ ਬਣਾਉਣਗੇ ਜਿਹੜੇ ਬੰਦੇ ਡੇਟਾ ਨੂੰ ਕਲੀਨ ਕਰਨਾ ਜਾਣਦੇ ਆ, ਡੇਟਾ ਨੂੰ ਆਰਗੇਨਾਈਜ਼ ਕਰਨਾ ਜਾਣਦੇ ਆ। ਡੇਟਾ ਇੰਜੀਨੀਅਰ, ਡੇਟਾ ਐਨਾਲਿਸਟ, ਇਹ ਜਿਹੜੇ ਜੌਬ ਰੋਲਸ ਨੇ ਇਹਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਵਧਣ ਵਾਲੀ ਹੈ, ਕਿਉਂਕਿ ਵੱਡੀਆਂ ਕੰਪਨੀਆਂ ਕੋਲ ਡੇਟਾ ਬਹੁਤ ਹੈ, ਉਹਨਾਂ ਨੇ ਉਹ ਡੇਟਾ ਨੂੰ ਸੌਰਟ ਕਰਨਾ ਹੈ, ਉਹਨੂੰ ਆਪਣੀ AI ਨੂੰ ਟ੍ਰੇਨ ਕਰਨ ਦੇ ਵਿੱਚ ਵਰਤਣਾ ਹੈ। ਤਾਂ ਇਹ ਉਹ ਚੀਜ਼ਾਂ ਨੇ ਜਿਨ੍ਹਾਂ ਦੇ ਲਈ ਆਪਣੇ ਬੰਦਿਆਂ ਨੂੰ ਤਿਆਰ ਹੋਣਾ ਚਾਹੀਦਾ। ਇਹਦੇ ਲਈ ਪਾਵਰ BI, ਟੈਬਲਿਊ ਇੱਦਾਂ ਦੀ ਜਿਹੜੀ ਸਕਿੱਲ ਸੈੱਟ ਹੈ ਉਹ ਤੁਹਾਨੂੰ ਆਉਣੀ ਚਾਹੀਦੀ ਹੈ। ਉਸ ਤੋਂ ਬਾਅਦ ਆ ਗਿਆ ਨਾਨ ਕੋਡਿੰਗ ਦੇ ਵਿੱਚ।
ਨਾਨ ਕੋਡਿੰਗ ਦੇ ਵਿੱਚ ਇੱਕ ਚੀਜ਼ ਜਿਹੜੀ ਅੱਗੇ ਬਹੁਤ ਜ਼ਿਆਦਾ ਆਉਣ ਵਾਲੀ ਹੈ, ਉਹ ਹੈ ਵਾਈਬ ਕੋਡਿੰਗ। ਵਾਈਬ ਕੋਡਿੰਗ ਕੀ ਹੁੰਦਾ ਕਿ ਮੈਂ ਪ੍ਰੋਮਪਟ ਲਿਖਿਆ, ਪ੍ਰੋਮਪਟ ਲਿਖ ਕੇ ਮੈਂ ਇੱਕ ਵੈਬਸਾਈਟ ਬਣਾਈ, ਪ੍ਰੋਮਪਟ ਲਿਖ ਕੇ ਮੈਂ ਇੱਕ ਐਪ ਬਣਾਈ, ਪ੍ਰੋਮਪਟ ਲਿਖ ਕੇ ਮੈਂ ਇੱਕ ਡਿਜ਼ਾਈਨ ਬਣਾਇਆ, ਉਹਨੂੰ ਵਾਈਬ ਕੋਡਿੰਗ ਕਹਿੰਦੇ ਆ। ਭਾਵੇਂ ਅੱਜ ਦੇ ਟਾਈਮ ਵਾਈਬ ਕੋਡਿੰਗ ਇੰਨੀ ਸਟਰੋਂਗ ਨਹੀਂ ਹੈਗੀ ਕਿ ਤੁਸੀਂ ਪੂਰੀ ਦੀ ਪੂਰੀ ਐਪ ਉਹਦੇ 'ਚ ਬਣਾ ਦਿਓ, ਪਰ ਤੁਹਾਡਾ 30-40% ਕੰਮ ਹੋ ਜਾਂਦਾ। ਤੇ ਆਉਣ ਵਾਲੇ ਟਾਈਮ ਦੇ ਵਿੱਚ ਉੱਦਾਂ ਦੇ ਬੰਦੇ ਜਿਹੜੇ ਵਾਈਬ ਕੋਡਿੰਗ ਨੂੰ ਬਹੁਤ ਚੰਗਾ ਕਰ ਪਾਉਣਗੇ, ਉਹਨਾਂ ਦੀ ਬਹੁਤ ਡਿਮਾਂਡ ਵੱਧ ਜੂ। ਉਹਦਾ ਕੀ ਹੈ ਕਿ ਜਿਹੜਾ ਕੋਈ ਵੀ ਡਿਵੈਲਪਮੈਂਟ ਹੋਣੀ ਹੈ, ਚਾਹੇ ਮੋਬਾਈਲ ਦੀ ਚਾਹੇ ਵੈਬ ਦੀ, ਉਹਦੇ ਵਿੱਚ ਜਿਹੜਾ ਪਹਿਲਾ 20, 30, 40% ਜਿਹੜਾ ਹਿੱਸਾ ਹੈ, ਉਹ ਇਹ ਵਾਈਬ ਕੋਡਿੰਗ ਵਾਲੇ ਬੰਦੇ ਆ ਜਿਹੜੇ ਉਹ ਕਰਨਗੇ। ਉਸ ਤੋਂ ਬਾਅਦ ਅਗਲੀ ਚੀਜ਼ ਹੈ ਆਟੋਮੇਸ਼ਨਸ। ਆਟੋਮੇਸ਼ਨਸ ਕੀ ਹੁੰਦੇ ਆ ਕਿ AI models ਤੋਂ ਬਾਅਦ ਹੁਣ AI agents ਦੀ ਗੱਲ ਹੋ ਰਹੀ ਹੈ। ਤੇ ਇਹ ਏਜੰਟ ਕੀ ਹੁੰਦੇ ਆ? ਚੈਟ GPT ਹੈ। ਚੈਟ GPT ਨਾਲ ਆਪਾਂ ਸਿਰਫ ਗੱਲ ਕਰ ਸਕਦੇ ਹਾਂ, ਆਪਾਂ ਉਹਦੇ ਤੋਂ ਪੁੱਛ ਸਕਦੇ ਹਾਂ ਕਿ ਯਾਰ ਕੀ ਹੋ ਰਿਹਾ, ਉਹ ਆਪਾਂ ਨੂੰ ਦੱਸ ਦਊਗਾ। ਤਾਂ ਅੱਜ ਦੇ ਟਾਈਮ ਦੇ ਵਿੱਚ AI agents ਤੇ AI ਆਟੋਮੇਸ਼ਨਸ ਦਾ ਬਹੁਤ ਜ਼ਿਆਦਾ ਜ਼ੋਰ ਹੈ ਜਿਹੜਾ ਉਹ ਆਉਣ ਵਾਲਾ ਹੈ। ਤਾਂ ਤੁਸੀਂ AI ਆਟੋਮੇਸ਼ਨਸ ਬਣਾ ਕੇ ਵੀ ਸੈੱਲ ਕਰ ਸਕਦੇ ਹੋ, ਉਹਦੇ 'ਚ ਵੀ ਤੁਹਾਨੂੰ ਕੋਡਿੰਗ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਉਹਦੇ ਲਈ ਕੀ ਹੈ, ਉੱਦਾਂ ਦੇ ਫਰੇਮਵਰਕ ਜਿਵੇਂ Zapier, Make.com, N8N, ਉਹ ਤੁਹਾਨੂੰ ਆਉਣੇ ਚਾਹੀਦੇ ਨੇ। ਤਾਂ ਇਹ ਉਹ ਚੀਜ਼ਾਂ ਨੇ ਜਿਹੜੀਆਂ ਅੱਗੇ ਜਾ ਕੇ ਬਹੁਤ ਵਿਕਣ ਵਾਲੀਆਂ ਨੇ। ਤੁਸੀਂ AI ਆਟੋਮੇਸ਼ਨਸ ਨੇ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਸੈੱਲ ਕਰ ਸਕਦੇ ਹੋ। ਉਸ ਤੋਂ ਬਾਅਦ AI journalist ਦੀ ਜੋਬ ਆ ਸਕਦੀ ਹੈ। ਤੇ AI journalist ਕਹੀਏ ਤਾਂ ਜਿਨ੍ਹਾਂ ਨੂੰ ਪ੍ਰੋਮਪਟ ਇੰਜੀਨੀਅਰਿੰਗ ਦੇ ਵਿੱਚ ਜ਼ਿਆਦਾ ਮੁਹਾਰਤ ਹੈ, AI tools ਨੂੰ ਜ਼ਿਆਦਾ ਯੂਜ਼ ਕਰਨਾ ਆਉਂਦਾ ਹੈ, ਉਹਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੋ ਸਕਦੀ ਹੈ। ਤਾਂ ਜੇ ਮੈਂ ਪ੍ਰੋਮਪਟ ਇੰਜੀਨੀਅਰਿੰਗ ਦੱਸਾਂ ਕੀ ਹੁੰਦੀ ਹੈ, ਤਾਂ ਪ੍ਰੋਮਪਟ ਹੁੰਦਾ ਜੋ ਤੁਸੀਂ ਚੈਟ GPT ਨੂੰ ਲਿਖ ਕੇ ਦਿੰਦੇ ਹੋ। ਉਹਨੂੰ ਵੀ ਲਿਖਣ ਦੀ ਇੱਕ ਬਹੁਤ ਸਹੀ ਟੈਕਨੀਕ ਹੁੰਦੀ ਹੈ ਕਿ ਜੇ ਤੁਸੀਂ ਕੰਟੈਕਸਟ ਮੈਂਸ਼ਨ ਕਰਦੇ ਹੋ, ਕੀ ਰੋਲ ਮੈਂਸ਼ਨ ਕਰਦੇ ਹੋ, ਐਗਜ਼ਾਮਪਲ ਫਾਰਮੈਟ ਮੈਂਸ਼ਨ ਕਰਦੇ ਹੋ। ਉਹਦੀ ਆਪਣੀ ਡਿਟੇਲ ਵੀਡੀਓ ਵੀ ਹੈਗੀ ਹੈ, ਤੁਸੀਂ ਉਹ ਵੀ ਚੈੱਕ ਕਰ ਸਕਦੇ ਹੋ। ਲੋਕ ਉਹਦੇ ਪੇਡ ਕੋਰਸਿਸ ਵੇਚਦੇ ਆ, ਪਰ ਆਪਾਂ ਤੁਹਾਡੇ ਲਈ ਉਹ ਫ੍ਰੀ ਬਣਾਇਆ ਹੋਇਆ। ਉਸ ਤੋਂ ਬਾਅਦ ਲਾਸਟ ਥੋੜ੍ਹੀਆਂ ਜਿਹੀਆਂ ਟੈਕਨੀਕਲ ਟਰਮਸ ਮੈਂ ਯੂਜ਼ ਕਰੂੰਗਾ, ਜੇ ਤੁਸੀਂ ਨਾਨ ਟੈਕਨੀਕਲ ਹੋ ਤਾਂ ਜ਼ਿਆਦਾ ਟੈਨਸ਼ਨ ਲੈਣ ਦੀ ਲੋੜ ਵੀ ਨਹੀਂ ਹੈ। ਤਾਂ ਜਿਹੜੀਆਂ ਅਗਲੀਆਂ ਡੋਮੇਨਸ ਨੇ ਜਿਨ੍ਹਾਂ ਦੇ ਵਿੱਚ ਜ਼ਿਆਦਾ ਕੰਮ ਆ ਸਕਦਾ ਹੈ, ਉਹ ਕੰਪਿਊਟਰ ਵਿਜ਼ਨ ਤੇ ਰੋਬੋਟਿਕਸ। ਤਾਂ ਕੰਪਿਊਟਰ ਵਿਜ਼ਨ ਦੇ ਵਿੱਚ ਜਿਵੇਂ ਆਪਣੀਆਂ ਉੱਦਾਂ ਦੀਆਂ ਬਹੁਤ ਲਾਇਬ੍ਰੇਰੀਜ਼ ਹੈ, ਜਿਵੇਂ ਓਪਨ ਸੀਵੀ ਹੋ ਗਈ ਹੈ, ਯੋਲੋ ਹੋ ਗਈ ਹੈ, ਜਿਹੜੇ ਅਲੱਗ-ਅਲੱਗ ਮਾਡਲਸ ਨੂੰ ਟ੍ਰੇਨ ਕਰਨ ਲਈ ਯੂਜ਼ ਹੁੰਦੀ ਹੈ, ਜਿਹੜੀ ਉਸ ਤੋਂ ਬਾਅਦ ਆਬਜੈਕਟ ਡਿਟੈਕਸ਼ਨ, ਆਬਜੈਕਟ ਨੂੰ ਡਿਟੈਕਟ ਕਰਨਾ, ਤੇ ਨਾਲ ਦੀ ਨਾਲ ਰੋਬੋਟਿਕਸ, ਮਸ਼ੀਨ ਨੂੰ ਕਿਸੇ ਕੰਮ ਤੇ ਲਾਉਣਾ, ਉਹਨਾਂ ਚੀਜ਼ਾਂ ਦੇ ਵਿੱਚ ਵੀ ਹੈ ਜਿਹੜੀਆਂ ਉਹ ਕੰਮ ਆਉਂਦੀਆਂ ਨੇ। ਤੇ ਲਾਸਟ ਚੀਜ਼ ਹੈ NLP and language AI। NLP ਹੋ ਗਿਆ ਨੈਚੁਰਲ ਲੈਂਗੁਏਜ ਪ੍ਰੋਸੈਸਿੰਗ, ਕਿ ਜਿਵੇਂ ਆਪਾਂ ਕਹਿੰਦੇ ਆ ਕਿ AI ਜਿਹੜੀ ਬੰਦਿਆਂ ਵਾਂਗ ਗੱਲ ਕਰ ਸਕਦੀ ਹੈ, ਜਿਹੜੀ ਉਸ ਟੋਨ 'ਚ ਗੱਲ ਕਰ ਸਕਦੀ ਹੈ, ਆਪਣੀ ਗੱਲ ਸਮਝ ਸਕਦੀ ਹੈ, ਤਾਂ ਉਹਦੀ ਟ੍ਰੇਨਿੰਗ ਲਈ ਵੀ ਅੱਗੇ ਜਿਹੜੀਆਂ ਜੌਬਸ ਹੈ ਜਿਹੜੀਆਂ ਉਹ ਬਹੁਤ ਨਿਕਲਣਗੀਆਂ। ਮੈਂ ਕੰਪਲੀਟ ਗ੍ਰਾਫ ਲਗਾ ਰਿਹਾ ਜਿੱਥੇ ਅਲੱਗ-ਅਲੱਗ ਜੌਬ ਰੋਲਸ ਨੇ ਜਿਨ੍ਹਾਂ ਦੀ ਹੁਣ ਜ਼ਰੂਰਤ ਪਏਗੀ, ਉਹ ਤੁਹਾਡੇ ਲਈ ਲਿਖੀਆਂ ਹੋਈਆਂ ਨੇ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ। ਆਪਾਂ AI ਤੇ ਸ਼ਾਇਦ ਕੋਰਸ ਵੀ ਲੈ ਕੇ ਆਈਏ। ਜੇ ਇੰਟਰਸਟਿਡ ਹੋ ਨੀਚੇ ਕਮੈਂਟ ਕਰਿਓ। ਕਿਹੜੀਆਂ ਚੀਜ਼ਾਂ ਬਾਰੇ ਪਤਾ ਸੀ, ਕਿਹੜੀਆਂ ਬਾਰੇ ਨਹੀਂ ਪਤਾ ਸੀ, ਉਹ ਵੀ ਤੁਸੀਂ ਨੀਚੇ ਕਮੈਂਟ ਕਰ ਸਕਦੇ ਹੋ। ਅਗਲੀ ਵਾਰ ਫਿਰ ਮਿਲਾਂਗੇ ਕੋਈ ਇਦਾਂ ਦੀ ਤੁਹਾਡੇ ਲਈ ਇਨਫੋਰਮੇਟਿਵ ਵੀਡੀਓ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਚੜ੍ਹਦੀ ਕਲਾ।